ਅੱਜ ਅਸੀਂ ਕਾਫੀ ਲੰਮੇ ਸਮੇਂ ਬਾਅਦ ਵੀਡੀਓ ਪਾਉਣ ਜਾ ਰਹੇ ਹਾਂ ਤੁਹਾਡੇ ਸਾਹਮਣੇ, ਤੇ ਕਾਫੀ ਸਰੋਤਿਆਂ ਨੇ ਮੇਰੇ ਕੋਲੋਂ ਕਾਫੀ ਮੰਗ ਕੀਤੀ ਕਿ ਵੱਡੇ ਪੱਧਰ 'ਤੇ ਤੁਸੀਂ ਇਸ ਚੀਜ਼ ਦੀ ਡਿਮਾਂਡ ਕੀਤੀ ਕਿ ਅਸੀਂ ਦੇਰ ਬਾਅਦ ਵੀਡੀਓ ਪਾਉਣ ਜਾ ਰਹੇ ਹਾਂ, ਪਰ ਅੱਜ ਅਸੀਂ ਤੁਹਾਨੂੰ ਜਿਹੜਾ ਸਾਰਾ ਆ ਵੇਰਵਾ ਇਸ ਬਿਲਡਿੰਗ ਦਾ ਤੁਹਾਨੂੰ ਸਾਰਾ ਦੱਸਾਂਗੇ। ਆਓ ਅਸੀਂ ਚੱਲਦੇ ਹਾਂ ਸਰਦਾਰ ਸਵਰਗੀ ਸਰਦਾਰ ਸੁਲੱਖਣ ਸਿੰਘ ਜੀ ਦੇ ਇਸ ਪਰਿਵਾਰ ਦੇ ਸੁਪਨੇ ਨੂੰ ਸਾਕਾਰ ਹੋਏ ਨੂੰ ਤੁਹਾਡੇ ਸਾਹਮਣੇ ਵੀ ਲੈ ਕੇ ਚੱਲੀਏ। ਜਿਵੇਂ ਕਿ ਅਸੀਂ ਇੱਥੋਂ ਸਟਾਰਟ ਕੀਤਾ ਤੇ ਇਸ ਘਰ ਦਾ ਜਿਹੜਾ ਰੈਂਪ ਸੀਗਾ, ਜਿਹੜੀ ਹਾਈਟ ਚੱਕੀ ਗਈ ਆ, ਇਹ ਰੈਂਪ ਨੂੰ ਵੀ ਆਪਾਂ ਪੰਚਾਇਤ ਦੀ ਗਲੀ ਤੋਂ ਅੰਦਰ ਅੰਦਰ ਕਰਕੇ ਰੱਖਿਆ ਗਿਆ ਕਿ ਕੱਲ੍ਹ ਨੂੰ ਕਿਸੇ ਨੇ ਵੀ ਕੋਈ ਡਿਸਟਰਬੇਸ਼ਨ ਕਰਨੀ ਗਲੀ ਦੇ ਵਿੱਚ, ਇਸ ਬਿਲਡਿੰਗ ਨੂੰ ਕਿਸੇ ਵੀ ਪਾਰਟ ਨੂੰ ਜਿਹੜਾ ਆ ਕੋਈ ਨੁਕਸਾਨ ਨਾ ਪਹੁੰਚੇ। ਆਓ ਆਪਾਂ ਚੱਲਦੇ ਹਾਂ ਘਰ ਦੇ ਅੰਦਰ ਤੇ ਸਾਰਾ ਜਿਹੜਾ ਮਕਾਨ ਆ ਤੁਹਾਨੂੰ ਇਹ ਸਾਰਾ ਕੁਝ ਦਿਖਾਵਾਂਗੇ ਅੱਗੇ ਅੱਗੇ ਵੇਰਵੇ ਸਹਿਤ।
ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਜ਼ਿੰਦਗੀ ਰਹੀ ਐ, ਜ਼ਿੰਦਗੀ ਰਹੀ ਐ ਗੁਜ਼ਰ ਦਾਤਿਆ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਆਮ ਰਹਾਂ ਜਾਂ ਖਾਸ ਹੋਵਾਂ, ਏ ਕਦੇ ਨਾ ਚਾਵਾਂ ਮੈਂ, ਮੁੱਲ ਮਿਹਨਤ ਦਾ ਪੈ ਜਾਵੇ, ਇਹ ਕਰਾਂ ਦੁਆਵਾਂ ਮੈਂ। ਆਮ ਰਹਾਂ ਜਾਂ ਖਾਸ ਹੋਵਾਂ, ਏ ਕਦੇ ਨਾ ਚਾਵਾਂ ਮੈਂ, ਮੁੱਲ ਮਿਹਨਤ ਦਾ ਪੈ ਜਾਵੇ, ਇਹ ਕਰਾਂ ਦੁਆਵਾਂ।
ਅਸੀਂ ਗੇਟ ਦੇ ਅੰਦਰ ਆਏ ਹਾਂ ਮੇਨ ਗੇਟ ਤੋਂ। ਇਹ ਸਾਡੇ ਕੋਲ ਜਿਹੜਾ ਇੱਕ ਜਿਹੜਾ ਸੀਗਾ ਮੇਨ ਗੇਟ ਆ ਜਿੱਥੋਂ ਦੀ ਗੱਡੀ ਲੰਘ ਕੇ ਆਉਣੀ ਆ। ਇਹ ਸਾਈਡ 'ਤੇ ਇੱਕ ਜਿਹੜਾ ਸਾਡੇ ਕੋਲ ਛੋਟਾ ਗੇਟ ਆ ਜਿੱਥੋਂ ਦੀ ਆਮ ਸਾਰੇ ਸਾਰੇ ਗੈਸਟ ਨੇ, ਸਾਰੇ ਮੈਂਬਰਾਂ ਨੇ ਜਿੱਥੋਂ ਚੱਲ ਕੇ ਆਉਣਾ। ਮੇਨ ਐਂਟਰੀ ਦੇ ਨਾਲ ਹੀ ਲੈਫਟ ਸਾਈਡ ਸਾਡੇ ਕੋਲ ਵਾਸ਼ਰੂਮ ਤੇ ਇੱਕ ਜਨਰੇਟਰ ਰੂਮ ਜਿਹੜਾ ਹੈਗਾ ਇੱਥੇ ਬਣਾਇਆ ਗਿਆ, ਜਿਹੜਾ ਕਿ ਆਮ ਪਬਲਿਕ ਵਿੱਚ ਯੂਜ਼ ਕੀਤਾ ਜਾ ਸਕਦਾ। ਇਸ ਸਾਈਡ 'ਤੇ ਅਸੀਂ ਗਏ ਹਾਂ, ਸਾਹਮਣਲੀ ਸਾਈਡ ਤੋਂ ਇੱਥੇ ਘਰ ਦੀ ਮੇਨ ਐਂਟਰੀ ਆ ਗਈ ਹੈ। ਉਹ ਸਾਈਡ ਤੇ ਜਿਹੜੇ ਗਏ ਅਸੀਂ ਤੇ ਉੱਥੋਂ ਦੀ ਜਿਹੜਾ ਹੈਗਾ ਸਾਡੇ ਕੋਲ Garage ਆ ਗਈ ਆ ਤੇ ਮੋਹਰਲੇ ਪਾਸੇ ਜਿਹੜਾ ਕਾਰ ਪੋਰਚ ਆ ਗਿਆ। ਇਹ ਸਾਈਡ ਤੋਂ ਇੱਕ ਗੇਟ ਜਿਹੜਾ ਹੈਗਾ ਆ ਉਹ ਆਪਸੀ ਪਰਿਵਾਰਕ ਐਂਟਰੀ ਲਈ ਜਿਹੜਾ ਉਹ ਰੱਖਿਆ ਗਿਆ ਸਾਈਡ ਤੋਂ। ਹੁਣ ਅਸੀਂ ਲੈ ਕੇ ਚੱਲਾਂਗੇ ਤੁਹਾਨੂੰ ਇਸ ਘਰ ਦੇ ਅੰਦਰ। ਆਓ ਅਸੀਂ ਮੇਨ ਐਂਟਰੀ ਤੋਂ ਘਰ 'ਚ ਐਂਟਰ ਕਰੀਏ ਤੇ ਤੁਹਾਨੂੰ ਸਾਰਾ ਜਿਹੜਾ ਹੈਗਾ ਅਗਲਾ ਅੰਦਰਲਾ ਦ੍ਰਿਸ਼ ਤੁਹਾਡੇ ਸਾਹਮਣੇ ਲੈ ਕੇ ਚੱਲੀਏ। ਆਪਾਂ ਲੌਬੀ ਦੇ ਵਿੱਚ ਐਂਟਰ ਕੀਤੇ ਸੀ, ਜਿਹੜਾ ਫੈਮਿਲੀ ਲਾਊਂਜ ਹੈਗਾ। ਜਦੋਂ ਅਸੀਂ ਐਂਟਰ ਕਰਦੇ ਹਾਂ ਸਰ, ਸਾਡੇ ਕੋਲ ਜਿਹੜਾ ਲੈਫਟ ਸਾਈਡ ਤੇ ਪੂਰਾ ਕੰਟਰੋਲ ਰੂਮ ਜਿਹੜਾ ਹੈਗਾ, ਕੰਟਰੋਲ ਬੋਰਡ ਸਾਡੇ ਕੋਲ ਆ ਗਿਆ। ਇਹ ਕਿ ਪੂਰੇ ਦਾ ਪੂਰਾ ਘਰ ਦਾ ਜਿਹੜਾ ਇਲੈਕਟ੍ਰਿਸਿਟੀ ਦਾ ਕੰਟਰੋਲ ਆ ਉਹ ਸਾਰਾ ਇਸ ਬਾਕਸ ਦੇ ਅੰਦਰ ਰਹੂਗਾ। ਇਸ ਤੋਂ ਬਾਅਦ ਅਸੀਂ ਇੱਧਰ ਗਏ ਆ, ਰਾਈਟ ਸਾਈਡ ਤੇ ਸਾਡੇ ਕੋਲ ਆ ਗਿਆ ਕਿ ਅਸੀਂ ਜਦੋਂ ਵੀ ਘਰ 'ਚ ਐਂਟਰ ਕਰਦੇ ਹਾਂ ਜਾਂ ਆਊਟ ਜਾਣਾ ਘਰ ਤੋਂ ਅਸੀਂ, ਇੱਥੇ ਮਿਰਰ ਲੱਗਾ ਹੋਇਆ, ਈਜ਼ੀਲੀ ਜਿਹੜਾ ਯੂਜ਼ ਕੀਤਾ ਜਾ ਸਕਦਾ। ਇਹ ਸਾਡੇ ਕੋਲ ਲੈਫਟ ਸਾਈਡ ਤੇ ਨਾਲ ਹੀ ਜਿਹੜਾ ਹੈਗਾ ਇਹ ਸ਼ੋਰ ਇੱਕ ਜਿਹੜਾ ਹੈਗਾ ਉਹ ਬਣਿਆ ਹੋਇਆ ਤੇ ਯੂਜ਼ ਕੀਤਾ ਜਾ ਸਕਦਾ। ਇਹ ਘਰ ਦਾ ਜਿਹੜਾ ਮੇਨ ਸਾਡੇ ਕੋਲ ਪਾਰਟ ਹੁੰਦਾ ਗੈਸਟ ਰੂਮ, ਡਰਾਇੰਗ ਰੂਮ ਜਿਹਨੂੰ ਅਸੀਂ ਕਹਿ ਦਿੰਦੇ ਆ। ਇਹ ਸਾਡੇ ਕੋਲ ਡਬਲ ਡੋਰ ਐਂਟਰੀ ਹੈਗੀ ਆ ਗਲਾਸ ਡੋਰ ਦੀ। ਇਹਨੂੰ ਅਸੀਂ ਓਪਨ ਕੀਤਾ ਤੇ ਅਸੀਂ ਚਲੇ ਗਏ ਗੈਸਟ ਰੂਮ ਦੇ ਇਨਸਾਈਡ ਤੇ। ਇੱਥੇ ਜਾ ਕੇ ਅਸੀਂ ਜਾਵਾਂਗੇ ਤੇ ਸਾਡੇ ਕੋਲ ਲਗਭਗ ਜਿਹੜੀ ਹੈਗੀ ਆ ਇਹਦੀ ਪੂਰੀ ਸਤਾਰਾਂ ਅਠਾਰਾਂ ਬੰਦਿਆਂ ਦੀ ਜਿਹੜੀ ਹੈਗੀ ਆ ਉਹ ਸਿਟਿੰਗ ਜਿਹੜੀ ਆ ਉਹ ਪ੍ਰੋਪਰਲੀ ਬਣੀ ਹੋਈ ਆ। ਇਸ ਤੋਂ ਬਾਅਦ ਅਸੀਂ ਲੈ ਕੇ ਜਾਂਦੇ ਹੈਗੇ ਤੁਹਾਨੂੰ ਕਿ ਇਹਦੀ ਜਿਹੜੀ ਸੀਲਿੰਗ ਆ ਉਹ ਵੀ ਪ੍ਰੋਪਰ ਤੁਸੀਂ ਦੇਖੋ ਕਿ ਸਾਰੀ ਜਿਹੜੀ ਆ ਉਹ Latest Design ਮੁਤਾਬਕ ਜਿਹੜੀ ਆ ਉਹ ਦਿੱਤੀ ਗਈ ਆ। ਤੇ ਸਾਰੇ ਘਰ ਦੇ ਵਿੱਚ ਕਲਾਈਮੇਟ ਕੰਟਰੋਲ ਲਈ ਵੀ ਜਿਹੜੇ ਸਾਰੇ ਸਿਸਟਮ ਦੇ ਰੂਬਰਟ ਜਿਹੜੇ ਹੈ ਉਹ ਸਾਰੇ ਆਲਰੇਡੀ ਲੱਗੇ ਹੋਏ ਆ, ਜ਼ਰੂਰਤ ਜ਼ਰੂਰਤ ਅਨੁਸਾਰ ਜਿਹੜੇ ਆ ਉਹ ਅਗਲੇ ਦਿਨ ਵੀ ਲਾਏ ਜਾ ਸਕਦੇ ਆ। ਹੁਣ ਅਸੀਂ ਲੈ ਕੇ ਜਾਵਾਂਗੇ ਤੁਹਾਨੂੰ, ਜਿਵੇਂ ਕਿ ਸਾਡੇ ਕੋਲ ਫੈਮਿਲੀ ਲਾਊਂਜ ਦੇ ਵਿੱਚ ਅਸੀਂ ਗਏ ਤੇ ਸਾਰਾ ਸਿਟਿੰਗ ਏਰੀਆ ਸਾਡੇ ਕੋਲ ਤੁਸੀਂ ਦੇਖ ਰਹੇ ਹੋ। ਇਸ ਤੋਂ ਬਾਅਦ ਅਸੀਂ ਸਾਹਮਣੇ ਲੈ ਕੇ ਜਾਵਾਂਗੇ ਤੁਹਾਡੇ ਕੋਲ ਜਿਹੜਾ L C D stand properly ਬਣਿਆ ਹੋਇਆ। ਇਹ ਜੋ ਦੋਨੇ ਜਿਹੜੀਆਂ ਐਲ ਸੀ ਡੀਆਂ ਲੱਗੀਆਂ ਹੋਈਆਂ, ਸਾਡੇ ਕੋਲ ਇੱਕ ਜਿਹੜਾ ਹੈਗਾ ਆ ਕੈਮਰੇ ਦੇ ਵੀ ਲੱਗਾ ਹੋਇਆ ਤੇ ਸਾਡਾ ਜਿਹੜਾ ਹੈਗਾ ਆ ਇਹ ਸਾਰਾ ਸਿਸਟਮੈਟਿਕਲੀ ਜਿਹੜਾ ਪਰਿਵਾਰ ਨੇ ਦੇਖਣ ਲਈ ਉਹ ਵੀ ਐਲ ਸੀ ਡੀ ਇੱਕ ਵੱਡੇ ਜਿਹੜੀ ਲੱਗੀ ਹੋਈ ਹੈਗੀ ਆ। ਇਸ ਤੋਂ ਬਾਅਦ ਅਸੀਂ ਜੇ ਅਗਲੇ ਰੂਮ 'ਚ ਲੈ ਕੇ ਚੱਲੀਏ ਤੁਹਾਨੂੰ ਤੇ ਇਸੇ ਤਰੀਕੇ ਨਾਲ ਹੀ ਸਾਡੇ ਕੋਲ ਬੈਕ ਸਾਈਡ ਤੇ ਸਿਟਿੰਗ ਜਿਹੜਾ ਇਹ ਸਾਡੇ ਕੋਲ ਲੱਗਿਆ ਹੋਇਆ ਹੈਗਾ ਡਾਈਨਿੰਗ ਟੇਬਲ। ਬਹੁਤ ਹੀ ਸ਼ਾਨਦਾਰ ਡਾਈਨਿੰਗ ਟੇਬਲ ਜਿਹੜਾ ਇੰਸਟਾਲ ਕੀਤਾ ਗਿਆ। ਇਹ ਸਾਡੇ ਕੋਲ ਸਾਹਮਣੇ ਜਿਹੜੀ ਆ ਉਹ ਬੈਕ ਸਾਈਡ ਤੁਸੀਂ ਦੇਖ ਰਹੇ ਹੋ, ਉੱਥੋਂ ਦੀ ਬੈਕ ਸਾਈਡ ਜਿਹੜਾ ਓਪਨ ਸਪੇਸ ਹੈ ਉੱਥੋਂ ਨੂੰ ਐਂਟਰੀ ਦਿੱਤੀ ਗਈ ਆ। ਅਸੀਂ ਅਗਲੇ ਪ੍ਰੋਡਕਟ ਤੁਹਾਨੂੰ ਇਹਦਾ ਬਾਰੇ ਦੱਸਾਂਗੇ। ਡਾਈਨਿੰਗ ਏਰੀਏ ਤੋਂ ਬਾਅਦ ਅਸੀਂ ਲੌਬੀ ਦੇ ਵਿੱਚੋਂ ਜਦੋਂ ਤੇ ਸਾਡੇ ਕੋਲ ਜਿਹੜੀ ਓਪਨ ਕਿਚਨ, ਬਹੁਤ ਹੀ ਸ਼ਾਨਦਾਰ ਕਿਚਨ ਜਿਹੜੀ ਆ ਉਹ ਤੁਹਾਨੂੰ ਨਜ਼ਰ ਆ ਰਹੀ ਹੈ ਕਿ ਜਿਵੇਂ ਇਹਦੇ ਵਿੱਚ ਛੋਟਾ ਇੱਕ ਡਾਈਨਿੰਗ ਏਰੀਆ ਵੀ ਦਿੱਤਾ ਗਿਆ ਤੇ ਬਾਕੀ ਦਾ ਵੀ ਸਾਰਾ ਸਪੇਸ ਜਿਹੜਾ ਹੈਗਾ, ਜਿਵੇਂ ਕਿ ਘਰ ਦੀ ਲੇਡੀਜ਼ ਨੂੰ ਆਰਾਮ ਨਾਲ ਈਜ਼ੀ ਯੂਟਿਲਾਈਜੇਸ਼ਨ ਜਿਹੜਾ ਪ੍ਰੋਪਰਲੀ ਪ੍ਰੋਗਰਾਮ ਕੀਤਾ ਗਿਆ, ਪ੍ਰੋਪਰਲੀ ਏਰੀਆ ਕੀਤਾ ਗਿਆ, ਉਹਦੇ ਮੁਤਾਬਕ ਸਾਰਾ ਤੁਸੀਂ ਦੇਖ ਰਹੇ ਹੋ। ਇਹ ਸਾਰਾ ਕੈਬਨਿਟ ਬਣਿਆ ਹੋਇਆ ਜੀ।
ਇਸ ਤੋਂ ਬਾਅਦ ਵੀ ਸਾਰੀ ਸਾਰੀਆਂ ਕੈਬਨਟਸ ਜਿਹੜੀਆਂ ਹੈਗੀਆਂ ਆਲਰੇਡੀ ਜਿਹੜੀਆਂ ਇੰਸਟਾਲ ਕੀਤੀਆਂ ਗਈਆਂ ਤੇ ਕੋਸ਼ਿਸ਼ ਕੀਤੀ ਗਈ ਆ ਕਿ ਤੁਹਾਡੇ ਜਿਹੜੀ ਹੈਗੀ ਆ ਉਹ ਪਸੰਦ ਆਊਗੀ, ਕਿਉਂਕਿ ਕਲਰ ਮੈਚਿੰਗ ਵਗੈਰਾ ਸਾਰਾ ਕੁਝ ਸਾਰੀ ਦੀ ਸਾਰੀ ਚੁਆਇਸ ਕੋਸ਼ਿਸ਼ ਕੀਤੀ ਗਈ ਆ ਕਿ ਵਧੀਆ ਹੋਵੇ। ਇਹ ਸਾਰੀਆਂ ਜਿੰਨੀਆਂ ਵੀ ਹੈਗੀਆਂ ਡਾਊਨ ਲਾਈਟਸ ਵਗੈਰਾ ਲੱਗੀਆਂ ਗਈਆਂ। ਜਦੋਂ ਅਸੀਂ ਪ੍ਰਾਈਵੇਟ ਆਪਣੇ ਜਿਹੜੇ ਬੈੱਡਰੂਮ ਸੀਗੇ, ਸਾਡੇ ਕੋਲ ਦੋ ਬੈੱਡਰੂਮ ਇੱਥੇ ਬਣੇ ਹੋਏ ਆ, ਉਹ ਵੀ ਅਸੀਂ ਤੁਹਾਨੂੰ ਅੱਗੇ ਲੈ ਕੇ ਦੇਖਣ ਲਈ ਲੈ ਕੇ ਜਾਵਾਂਗੇ। ਇਹ ਅਸੀਂ ਲੈ ਕੇ ਚੱਲਦੇ ਜਿਹੜੀ ਹੈ ਲੌਬੀ ਦੇ ਵਿੱਚ ਜਿਹੜੀ ਵੈਂਟੀ ਬਣੀ ਹੋਈ ਹੈਗੀ ਆ, ਤੇ ਲੌਬੀ ਦੇ ਵਿੱਚ ਹੀ ਇੱਕ ਜਿਹੜਾ ਹੈਗਾ ਆ ਉਹ ਵਾਸ਼ਰੂਮ ਜਿਹੜਾ ਹੈਗਾ ਇਹ ਬਣਿਆ ਹੋਇਆ, ਬਹੁਤ ਹੀ ਸ਼ਾਨਦਾਰ ਆ। ਇਹ ਤੁਹਾਨੂੰ ਇਹਦੇ ਵੀ ਇੱਕ ਵਾਰੀ ਸਾਰੀ ਸਾਰੀ ਜਿਹੜੀ ਝਾਤ ਪਾਵਾਂਗੇ ਆਪਾਂ।
ਇਸ ਸਾਈਡ ਤੇ ਅਸੀਂ ਲੈ ਕੇ ਜਾਵਾਂਗੇ ਕਿ ਜਿਹੜਾ ਫੈਮਿਲੀ ਤੇ ਇਨ ਸਾਈਡ ਤੇ ਜਿਹੜਾ ਹੈਗਾ ਸਾਡੇ Garage ਦੇ ਅੰਦਰ ਜਿਹੜੀ ਆ ਉਹ ਵੀ ਸਾਡੀ ਇੱਕ ਐਂਟਰੀ ਜਿਹੜੀ ਆ ਉਹ ਵੀ ਬਣੀ ਹੋਈ ਆ। ਅਸੀਂ ਇੱਥੋਂ ਦੀ ਜਿਹੜਾ Garage ਨੂੰ ਬਾਹਰਲਾ ਸ਼ਟਰ ਓਪਨ ਕੀਤੇ ਤੋਂ ਬਗੈਰ ਈਜ਼ੀਲੀ ਇੱਧਰ ਜਿਹੜਾ ਜਾ ਸਕਦੇ ਹਾਂ। Garage ਦੇ ਅੰਦਰ ਗਏ ਤੇ Garage ਜਿਹੜੀ ਆ ਬੜੀ ਖੁੱਲ੍ਹੀ ਗੱਲ ਹੈ, ਇੱਥੇ ਜਿੱਦਾਂ ਮਰਜ਼ੀ ਜਿਹੜਾ ਘਰ ਦਾ ਘਰੇਲੂ ਸਮਾਨ ਵਰਤੋਂ ਵਾਲਾ ਵੀ ਰੱਖਿਆ ਜਾਂਦਾ, ਵਿੱਚ ਵਾਸ਼ਿੰਗ ਏਰੀਆ ਵੀ ਰੱਖਿਆ ਗਿਆ। ਇਹਦਾ ਜਿਹੜਾ ਸ਼ਟਰ ਹੈਗਾ ਜੀ, ਇਹ ਇਹਦਾ ਰਿਮੋਟ ਆ, ਇਹ ਜਿਹੜਾ ਰਿਮੋਟ ਦੇ ਨਾਲ ਜਾ ਸਕਦੇ। ਲੈ ਕੇ ਜਾਵਾਂਗੇ ਤੁਹਾਨੂੰ ਜਿਵੇਂ ਕਿ ਸਾਡੇ ਕੋਲ ਘਰ ਦਾ ਜਿਹੜਾ ਮਾਸਟਰ ਬੈੱਡਰੂਮ ਆ ਉਹਦੇ ਅੰਦਰ ਆਓ ਆਪਾਂ ਚੱਲੀਏ ਤੇ ਸਾਰਾ ਜਿਹੜਾ ਅੱਗੇ ਜਾ ਕੇ ਇਹਦਾ ਵੀ ਐਡਰੈਸ ਜਿਹੜਾ ਹੈਗਾ ਉਹ ਦੇਖੀਏ ਆਪਾਂ। ਜਿਹੜਾ ਮਾਸਟਰ ਬੈੱਡਰੂਮ ਉਹ 'ਚ ਐਂਟਰ ਕੀਤੇ ਆ, ਇਹ ਸਾਰੇ ਦਾ ਸਾਰਾ ਤੁਸੀਂ ਦੇਖ ਰਹੇ ਹੋ ਸਾਹਮਣੇ ਕਿ ਜਿਹੜਾ ਇਹ ਸਾਡੇ ਕੋਲ ਬਹੁਤ ਹੀ ਖੁੱਲ੍ਹਾ ਤੇ ਹਵਾਦਾਰ ਤੇ ਲਾਈਟ ਜਿਹੜੀ ਆ ਪ੍ਰੋਪਰਲੀ ਇਸ ਬੈੱਡਰੂਮ ਦੇ ਵਿੱਚ ਅੰਦਰ ਹੈਗੀ ਆ। ਇਹ ਜਿਹੜਾ ਹੈਗਾ ਪੂਰਾ ਸਨਲਾਈਟ ਜਿਹੜੀ ਆ ਤੁਸੀਂ ਇਸ ਟਾਈਮ ਵੀ ਦੇਖ ਰਹੇ ਹੋ ਕਿ ਬੈੱਡ ਦੇ ਉੱਪਰ ਤੱਕ ਵੀ ਜਿਹੜੀ ਆ ਸਨਲਾਈਟ ਆ ਰਹੀ ਹੈ। ਇਹ ਜਿਹੜਾ ਬੈੱਡ ਲੱਗਾ ਹੋਇਆ ਇਹ ਸਾਈਡ ਤੇ ਜਿਹੜੀ ਆ ਪ੍ਰੋਪਰਲੀ ਡਿਜ਼ਾਈਨ ਹੋਣ ਤੋਂ ਬਾਅਦ ਇਹ ਸਾਈਡ ਤੇ ਜਿਹੜਾ ਹੈਗਾ ਸਾਡੇ ਕਲਾਈਮੇਟ ਕੰਟਰੋਲ ਲਈ ਏਸੀ ਲੱਗਾ ਹੋਇਆ। ਇਹ ਸਾਈਡ ਤੇ ਸਾਡੇ ਕੋਲ ਜਿਹੜੀ ਪ੍ਰੋਪਰ ਆਪਣੇ ਯੂਜ਼ਿੰਗ ਲਈ ਕਬਰਡ ਜਿਹੜੀ ਆ ਉਹ ਲੱਗੀ ਹੋਈ ਆ ਕਾਫੀ ਜਗ੍ਹਾ। ਜਿਵੇਂ ਸਾਡੇ ਕੋਲ ਇਸ ਬੈੱਡਰੂਮ ਦੇ ਅੰਦਰ ਵੀ ਜਿਹੜੀ ਆ ਉਹ ਪ੍ਰੋਪਰ ਸੀਲਿੰਗ ਕੀਤੀ ਗਈ ਆ ਤੇ ਸੋਹਣੀਆਂ ਸ਼ਾਨਦਾਰ ਲਾਈਟਸ ਵਗੈਰਾ ਜਿਹੜੀਆਂ ਹੈਗੀਆਂ ਪ੍ਰੋਪਰਲੀ ਲੱਗੀਆਂ ਹੋਈਆਂ, ਤੁਸੀਂ ਸਾਰੀਆਂ ਦੇਖੀਆਂ। ਹੁਣ ਅਸੀਂ ਬੈੱਡ ਤੋਂ ਬਾਅਦ ਜਦੋਂ ਬੈੱਡਰੂਮ ਦੇ ਵਿੱਚ ਅਸੀਂ ਗਏ ਸੀ, ਇਸ ਸਾਈਡ ਤੇ ਸਾਡੇ ਕੋਲ ਜਿਹੜਾ ਹੈ ਪ੍ਰੋਪਰਲੀ ਡਰੈਸਿੰਗ ਟੇਬਲ ਬਣਿਆ ਹੋਇਆ, ਇੱਕ ਮਿਰਰ ਜਿਹੜਾ ਲੱਗਾ ਹੋਇਆ ਤੇ ਜਿਹੜੇ ਤਰੀਕੇ ਜਿਹੜੇ ਡਰਾਅ ਵਗੈਰਾ ਬਣੇ ਹੋਏ ਆ ਆਮ ਯੂਜ਼ਿੰਗ ਜਿਹੜੇ ਯੂਜ਼ ਆਰਾਮ ਈਜ਼ੀਲੀ ਜਿਹੜੇ ਯੂਜ਼ ਕੀਤੇ ਜਾ ਸਕਦੇ ਆ। ਇਸ ਤੋਂ ਬਾਅਦ ਅਸੀਂ ਚਲੇ ਗਏ ਹੈਗੇ ਜਿਹੜਾ ਇਹਦੇ ਨਾਲ ਔਨ ਸਵੀਟ ਸਾਡੇ ਕੋਲ ਵਾਸ਼ਰੂਮ ਜਿਹੜਾ ਅਟੈਚ ਵਾਸ਼ਰੂਮ ਹੈ ਉਹ ਦਿੱਤਾ ਗਿਆ। ਇਹ ਅਸੀਂ ਲੈ ਕੇ ਚੱਲਦੇ ਤੁਹਾਨੂੰ। ਇਹ ਤੁਸੀਂ ਦੇਖ ਰਹੇ ਹੋ ਕਿ ਬਹੁਤ ਹੀ ਈਜ਼ੀਲੀ ਤਰੀਕੇ ਨਾਲ ਜਿਹੜਾ ਯੂਜ਼ ਕੀਤਾ ਜਾ ਸਕਦਾ ਤੇ ਖੁੱਲ੍ਹਾ ਡੁੱਲਾ ਜਿਹੜਾ ਵਾਸ਼ਰੂਮ ਹੈਗਾ। ਇਹ 'ਚ ਪ੍ਰੋਪਰਲੀ ਲਾਈਟ, ਨੈਚੁਰਲ ਲਾਈਟ ਤੇ ਨੈਚੁਰਲ ਜਿਹੜੀ ਹੈ ਏਅਰ ਕ੍ਰਾਸਿੰਗ ਪ੍ਰੋਪਰ ਵਾਸ਼ਰੂਮ ਦੇ ਅੰਦਰ ਰੱਖੀ ਗਈ ਹੈ। ਇਹ ਸਾਡੇ ਕੋਲ ਜਿਹੜਾ ਹੈਗਾ ਸ਼ਾਵਰ ਏਰੀਆ, ਇਹ ਸਾਰਾ ਸਲਾਈਡਿੰਗ ਗਲਾਸ ਹੈ, ਗਲਾਸ ਲੱਗਾ ਹੋਇਆ, ਇਹ ਸ਼ਾਵਰ ਏਰੀਆ ਹੋ ਗਿਆ। ਇਹ ਸ਼ਾਵਰ ਏਰੀਆ ਵੀ ਸਾਡੇ ਕੋਲ ਜਿਹੜਾ ਹੈ ਤੁਸੀਂ ਦੇਖ ਰਹੇ ਹੋ ਕਾਫੀ ਖੁੱਲ੍ਹਾ ਹੈ ਤੇ ਕਈ ਵਾਰੀ ਕੋਈ ਬਜ਼ੁਰਗ ਆ ਜਾਂ ਕੁਰਸੀ ਲਾ ਕੇ ਵੀ ਇੱਥੇ ਚੇਅਰ ਲਾ ਕੇ ਵੀ ਆਰਾਮ ਨਾਲ ਜਿਹੜਾ ਬੈਠ ਕੇ ਉਹਨੂੰ ਯੂਜ਼ ਕੀਤਾ ਜਾ ਸਕਦਾ ਹੈਗੀ ਹੈ। ਜਿਹੜਾ ਸੈਕਿੰਡ ਸਾਡੇ ਕੋਲ ਗਰਾਊਂਡ ਫਲੋਰ ਤੇ ਜਿਹੜਾ ਸੈਕਿੰਡ ਬੈੱਡਰੂਮ ਆ, ਇਹਦੇ ਅੰਦਰ ਅਸੀਂ ਐਂਟਰ ਕਰਦੇ ਹਾਂ।
ਇਹ ਵੀ ਸਾਡੇ ਕੋਲ ਜਿਹੜਾ ਇਸ ਸਾਈਡ ਤੇ ਬੈੱਡ ਹੋ ਗਿਆ। ਇਹ ਜਿਹੜਾ ਹੈਗਾ ਸਾਡੇ ਕੋਲ ਪ੍ਰੋਪਰਲੀ ਜਿਹੜਾ ਹੈਗਾ ਇਹਦੀ ਇਹਦਾ ਲਾਈਟਿੰਗ ਜਿਹੜਾ ਏਰੀਆ ਬਹੁਤ ਹੀ ਵਧੀਆ, ਜਿੱਥੇ ਕਿ ਸਨਲਾਈਟ ਪ੍ਰੈਸ਼ਰ ਜਿਹੜਾ ਡਾਇਰੈਕਟਲੀ ਤੌਰ ਤੇ ਆਲਰੇਡੀ ਸਾਨੂੰ ਆ ਰਹੀ ਹੈ। ਇਹ ਬੈਡਰੂਮ ਹੋ ਗਿਆ ਪ੍ਰੋਪਰਲੀ ਤੁਸੀਂ ਦੇਖਿਆ, ਇਹਦੇ ਨਾਲ ਜਿਹੜਾ ਹੈਗਾ ਉੱਪਰ ਵੀ ਇਹਦੀ ਜਿਹੜੀ ਫਾਲ ਸੀਲਿੰਗ ਹੋਈ ਆ ਤੇ ਜਿਹੜਾ ਕਿ ਬਹੁਤ ਹੀ ਸ਼ਾਨਦਾਰ ਜਿਹੜਾ ਬੈਡਰੂਮ ਆ। ਇਹ ਸੈਕੰਡ ਬੈਡਰੂਮ ਹੈਗਾ ਆਪਣੇ ਇਸ ਘਰ ਦਾ। ਘਰ ਤੋਂ ਜਿਹੜਾ ਬੈਕ ਸਾਈਡ ਤੇ ਜਿਹੜਾ ਹੈਗਾ ਆ ਉਹ ਓਪਨ ਸਪੇਸ ਦਿੱਤਾ ਗਿਆ, ਉਹਨੂੰ ਵੀ ਆਪਾਂ ਤੁਹਾਡੇ ਇੱਕ ਵਾਰੀ ਨਜ਼ਰ ਚ ਕਰ ਲਈਏ। ਇਹ ਸਾਈਡ ਤੋਂ ਅਸੀਂ ਜਾਂਦੇ ਹਾਂ ਤੇ ਬੈਕ ਸਾਈਡ ਤੇ ਜਿਹੜਾ ਹੈਗਾ ਓਪਨ ਏਰੀਆ ਦੇ ਵਿੱਚ ਐਂਟਰ ਕਰ ਜਾਂਦੇ ਹਾਂ। ਇਹ ਸਾਈਡ ਤੇ ਸਾਡੇ ਕੋਲ ਤੁਸੀਂ ਦੇਖ ਰਹੇ ਹੋ ਬਹੁਤ ਹੀ ਸਾਡੇ ਕੋਲ ਜਿਹੜਾ ਹੈਗਾ ਖੁੱਲ੍ਹਾ ਡੁੱਲਾ ਜਿਹੜਾ ਬੈਕ ਸਾਈਡ ਤੇ ਸਾਡੇ ਕੋਲ ਓਪਨ ਏਰੀਆ ਬਚਿਆ ਹੋਇਆ ਸਾਰਾ ਜਿਹੜਾ ਹੈਗਾ। ਇਹ ਸਾਰੀ ਜਿਹੜੀ ਆ ਬੈਕ ਸਾਈਡ ਤੇ ਉਧਰ ਦਾ ਅਦਰ ਲੋਕਾਂ ਦੇ ਹੋਰ ਜਿਹੜੇ ਘਰ ਹੈਗੇ ਆ, ਤੇ ਸਿਕਿਉਰਿਟੀ ਗ੍ਰਿਲ ਵਗੈਰਾ ਵੀ ਬੜੇ ਵਧੀਆ ਤਰੀਕੇ ਨਾਲ ਲਾਈ ਗਈ ਆ। ਸਾਰਾ ਜਿਹੜਾ ਆਪਣਾ ਥੱਲੇ ਵਾਲਾ ਫਲੋਰ ਆਪਾਂ ਦੇਖ ਰਹੇ ਸੀਗੇ, ਉੱਥੋਂ ਅਸੀਂ ਜਾਵਾਂਗੇ ਉੱਪਰਲੀ ਜਿਹੜੀ ਅਪ Stair ਤੇ, ਜਿਹੜਾ ਕਿ ਉੱਪਰਲੀ ਫਲੋਰ ਵਿੱਚ ਜਾਵਾਂਗੇ। ਇਹ ਤੁਸੀਂ ਫੈਮਿਲੀ ਲਾਉਂਜ ਦੇ ਵਿੱਚੋਂ ਅਸੀਂ ਜਦੋਂ ਇਹਦੇ ਉੱਪਰ ਚੜ੍ਹਦੇ ਹੈਗੇ ਆ Stair ਦੇ, ਇਹ ਸਾਡੇ ਕੋਲ ਜਿਹੜੀ ਆ ਪ੍ਰੋਪਰ ਜਿਹੜੀ Stair ਹੈਗੀ ਆ, ਇਹ ਗਲਾਸ ਤੇ ਵੁਡਨ ਦੀ ਜਿਹੜੀ ਆ ਤੁਸੀਂ ਦੇਖ ਰਹੇ ਹੋ Stair ਸਾਰੀ ਦੀ ਸਾਰੀ ਜਿਹੜੀ ਆ ਬਹੁਤ ਹੀ ਸ਼ਾਨਦਾਰ Stair. ਆਓ ਅਸੀਂ ਤੁਹਾਨੂੰ ਉੱਪਰ ਲੈ ਕੇ ਚੱਲਦੇ ਹਾਂ ਹੁਣ ਉੱਪਰਲੀ ਫਲੋਰ ਵਿੱਚ। Stair ਤੇ ਜਿਹੜਾ Stair ਜਾ ਰਹੇ ਹੈਗੇ ਆ ਪਹਿਲੀ ਫਲੋਰ ਤੇ। ਇੱਥੇ ਵੀ ਦੇਖੋ, ਜਦੋਂ ਆਪਾਂ ਇਸ ਏਰੀਆ ਨੂੰ ਦੇਖਦੇ ਹਾਂ ਨਾ ਤੇ ਇਹਦਾ ਬਹੁਤ ਹੀ ਬੜਾ ਸ਼ਾਨਦਾਰ ਸੋਹਣਾ ਲੱਗਦਾ, ਜਿਹੜਾ ਕਿ ਸਾਡੀ Stair ਜਿਹੜੀ ਆ ਉਹ ਪ੍ਰੋਪਰ ਗਲਾਸ ਤੇ ਜਿਹੜੀ ਹੈਗੀ ਵੁਡਨ ਦੀ ਬਣੀ ਹੋਈ ਆ। ਜੈਡ ਬਲੈਕ ਜਿਹੜਾ ਹੈਗਾ ਮਾਰਬਲ ਲੱਗਾ ਹੋਇਆ ਸਾਡੇ ਕੋਲ Stair ਦੇ ਵਿੱਚ। ਇਸ ਤੋਂ ਬਾਅਦ ਅਸੀਂ ਉੱਪਰਲੇ ਪਾਸੇ ਵੀ ਜਾਂਦੇ ਹੈਗੇ ਆ ਤਾਂ ਸਾਡੇ ਕੋਲ ਇੱਥੇ ਫਾਲ ਸੀਲਿੰਗ ਦੋਸਤੋ ਬੜੀ ਵਧੀਆ ਤਰੀਕੇ ਨਾਲ ਲਾਈਟਿੰਗ ਜਿਹੜੀ ਹੈਗੀ ਆ ਉਹ ਕੀਤੀ ਗਈ ਹੈ।
ਇਹ ਸਾਡੇ ਕੋਲ ਜਿਹੜਾ ਹੈਗਾ ਉਹ ਖੁੱਲੀ ਫਲੋਰ ਵਿੱਚ ਜਿਹੜਾ ਫੈਮਿਲੀ ਲਾਉਂਜ ਆ, ਇਹ ਬੜੀ ਖੁੱਲ੍ਹਾ ਏਰੀਆ ਸਾਡੇ ਕੋਲ ਇੱਥੇ ਜਿਹੜਾ ਸਪੇਸ ਦਿੱਤਾ ਗਿਆ ਹੈਗਾ। ਇੱਥੇ ਪ੍ਰੋਪਰ ਸੀਟਿੰਗ ਲਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈਗਾ ਅਗਲੇ ਭਾਈ ਦੀ ਸੀਟਿੰਗ ਲਾ ਕੇ ਇਹ ਸਾਡੇ ਕੋਲ ਜਿਹੜੀ ਹੈਗੀ ਸਾਈਡ ਤੇ ਤੇ ਜਿਹੜਾ ਹੈਗਾ L C D stand ਆ ਉਹ ਦਿੱਤਾ ਗਿਆ ਤੇ ਜਿਹਦਾ ਫੈਮਿਲੀ ਦਾ ਜਿਹੜਾ ਹੈਗਾ ਆਪਣਾ ਪਰਸਨਲ ਜਿਹੜਾ ਇਹਨੂੰ ਦੇਖ ਸਕਦਾ। ਇਹਦੇ ਨਾਲ ਜਿਹੜਾ ਕਿ ਬਹੁਤ ਹੀ ਖੁੱਲ੍ਹਾ ਏਰੀਆ ਸਾਡੇ ਕੋਲ ਮਿਲਿਆ। ਇਹਦੇ ਨਾਲ ਹੀ ਜਿਹੜਾ ਹੈਗਾ ਜਿਹੜਾ ਮਾਸਟਰ ਬੈਡਰੂਮ ਹੈ ਉਹ ਲੈ ਕੇ ਜਾਵਾਂਗੇ ਤੁਹਾਨੂੰ, ਜਿਹੜਾ ਕਿ ਫਸਟ ਫਲੋਰ ਤੇ ਬਹੁਤ ਹੀ ਖੁੱਲ੍ਹਾ ਡੁੱਲਾ ਬਣਿਆ ਹੈ। ਜਿਹੜਾ ਹੈਗਾ ਫਸਟ ਫਲੋਰ ਤੇ ਨੰਬਰ ਇੱਕ ਬੈਡਰੂਮ ਜਿਹੜਾ ਹੈਗਾ ਬਣਿਆ ਹੋਇਆ। ਸਾਡੇ ਕੋਲ ਕੋਈ ਦੋ ਤਿੰਨ ਬੈਡਰੂਮ ਹੈ, ਅਸੀਂ ਵਾਰ ਵਾਰ ਤੁਹਾਨੂੰ ਜਿਹੜਾ ਹੈਗਾ ਵੱਖਰੇ ਵੱਖਰੇ ਬੈਡਰੂਮ ਲੈ ਕੇ ਜਾਵਾਂਗੇ। ਇਹਦੇ ਨਾਲ ਹੀ ਜਿਹੜਾ ਹੈਗਾ ਸਾਡੇ ਕੋਲ ਬੈਡਰੂਮ ਦੇ ਅੰਦਰ ਇਹਦਾ ਜਿਹੜਾ ਡਰੈਸਿੰਗ ਏਰੀਆ ਬਣਿਆ ਹੋਇਆ। ਤੇ ਇੱਥੋਂ ਅਗਲੇ ਕਮਰੇ ਨੂੰ ਜਾਵਾਂਗੇ, ਇੱਥੇ ਜਿਹੜਾ ਹੈਗਾ ਸਾਡੇ ਕੋਲ ਵਾਸ਼ਰੂਮ ਵੀ ਬਣਿਆ ਹੋਇਆ। ਇਹਦੇ ਨਾਲ ਡਰੈਸਿੰਗ ਟੇਬਲ ਆ ਗਿਆ, ਤੁਸੀਂ ਦੇਖ ਰਹੇ ਹੋ ਸਾਹਮਣੇ। ਸਾਡੇ ਕੋਲ ਹੈਗਾ ਇਹ ਡਰੈਸਿੰਗ ਏਰੀਆ ਤੁਸੀਂ ਦੇਖ ਰਹੇ ਹੋ। ਇਹਦੇ ਸਾਹਮਣੇ ਬੰਦ ਜਿਹੜੀ ਹੈਗੀ ਆ ਪਿੱਛੇ ਸਲਾਈਡ ਟੋਇਲਟ ਬਣੀ ਹੋਈ ਆ। ਇਸ ਏਰੀਆ ਤੁਸੀਂ ਜਿਹੜਾ ਆ ਉਹ ਕਾਫੀ ਜਿਹੜਾ ਹੈਗਾ ਤੁਹਾਡੇ ਕੋਲ ਜਿਹੜੀ ਆ ਸਟੋਰੇਜ ਹੈਗੀ ਆ। ਡਰੈਸਿੰਗ ਟੇਬਲ ਹੈਗਾ ਇਹ ਬਣਿਆ ਹੋਇਆ। ਤੁਸੀਂ ਵਗੈਰਾ ਦਰਵਾਜ਼ੇ ਵਗੈਰਾ ਜਿਹੜੇ ਹੈਗੇ ਆ ਉਹ ਸਾਰੇ ਪਏ ਆ, ਲੁਕਿੰਗ ਗਲਾਸ ਤੁਸੀਂ ਦੇਖ ਰਹੇ ਹੋ। ਇੱਥੋਂ ਅਸੀਂ ਜਾਵਾਂਗੇ ਹੁਣ ਜਿਹੜਾ ਇਹਦੇ ਨਾਲ ਸਾਡੇ ਕੋਲ ਅਟੈਚ ਵਾਸ਼ਰੂਮ ਹੈਗਾ, ਇੱਥੇ ਅਸੀਂ ਐਂਟਰ ਕਰਦੇ ਹਾਂ। ਇਹ ਸਾਡੇ ਕੋਲ ਜਿਹੜਾ ਹੈਗਾ ਡਬਲ ਸਿੰਕ ਏਰੀਆ, ਜਿਹੜਾ ਕਿ ਹੈਗਾ ਡਬਲ ਬਟਨ ਲੱਗਾ ਹੋਇਆ ਤੇ ਡਬਲ ਯੂਜ਼ ਕੀਤਾ ਜਾ ਸਕਦਾ। ਇਸ ਸਾਈਡ ਤੇ ਅਸੀਂ ਜਾਂਦੇ ਹਾਂ ਤੇ ਸਾਡੇ ਕੋਲ ਜਿਹੜੀ ਹੈਗੀ ਆ ਸੀਟ ਬਣ ਗਈ ਹੈ। ਇਸ ਸਾਈਡ ਤੇ ਸਾਡੇ ਕੋਲ ਜਿਹੜਾ ਸ਼ਾਵਰ ਏਰੀਆ ਬਣ ਗਿਆ। ਜਿਵੇਂ ਕਿ ਹੁਣ ਆਪਣੇ ਕੋਲ ਜਿਹੜਾ ਸੀਗਾ, ਆਪਾਂ ਤੁਹਾਨੂੰ ਇਸ ਤੋਂ ਪਹਿਲਾਂ ਬੈਡਰੂਮ ਤੋਂ ਸ਼ੁਰੂ ਕਰ ਸਾਡੇ ਕੋਲ ਜਿਹੜਾ ਕਿ ਫੈਮਿਲੀ ਨੂੰ ਦੇਖਦੇ ਹਾਂ। ਇਹਦੇ ਨਾਲ ਹੀ ਜਿਹੜਾ ਹੈਗਾ ਇੱਕ ਅਟੈਚ ਵਾਸ਼ਰੂਮ ਵੀ ਜਿਹੜਾ ਹੈਗਾ ਉਹ ਵੀ ਨਾਲ ਜਿਹੜਾ ਰੱਖਿਆ ਗਿਆ। ਇਹ ਬੈਡਰੂਮ ਦੇ ਨਾਲ ਵੀ ਅਟੈਚ ਹੈ ਤੇ ਕਾਮਨ ਜਿਹੜਾ ਏਰੀਆ ਇਹ ਵੀ ਯੂਜ਼ ਕੀਤਾ ਜਾ ਸਕਦਾ।
ਤੇ ਫੈਮਿਲੀ ਨਾਲ ਦੇ ਨਾਲ ਇੱਕ ਜਿਹੜੀ ਹੈਗੀ ਆ ਵੈਲ ਕਬਰਡ ਦਿੱਤੀ ਗਈ ਆ, ਐਨੀਬੋਡੀ ਯੂਜ਼ਿੰਗ ਲਈ ਜਿਹੜੀ ਆ ਉਹ ਪ੍ਰੋਪਰਲੀ ਬੰਦਾ ਯੂਜ਼ ਕਰ ਰਹੀ ਹੈ। ਜਿਹੜਾ ਹੈਗਾ ਘਰ ਦਾ ਸਾਰਾ ਪਰਿਵਾਰ ਜਿਹੜਾ ਮੈਂਬਰ ਹੈ, ਜਿੱਥੇ ਯੂਜ਼ ਹੋਣੀ ਚੀਜ਼ਾਂ ਸ਼ੁਰੂ ਕੀਤੀਆਂ ਜਾ ਸਕਦੀਆਂ। ਅਸੀਂ ਅਗਲਾ ਜਿਹੜਾ ਸਾਡੇ ਕੋਲ ਉੱਪਰਲੀ ਫਲੋਰ ਦਾ ਜਿਹੜਾ ਆ, ਪਹਿਲੀ ਫਲੋਰ ਦਾ ਇਹ ਦੂਸਰਾ ਬੈਡਰੂਮ ਹੈ, ਉਹਨੂੰ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਇਹ ਵੀ ਕਾਫੀ ਖੁੱਲ੍ਹਾ ਡੁੱਲ੍ਹਾ ਬੈਡਰੂਮ ਜਿਹੜਾ ਇਹ ਬਣਿਆ ਹੋਇਆ। ਇਹਦੇ ਨਾਲ ਹੀ ਸਾਡੇ ਕੋਲ ਜਿਹੜਾ ਜਿਹੜਾ ਖੁੱਲ੍ਹਾ ਡੁੱਲ੍ਹਾ ਬੈਡਰੂਮ ਹੈਗਾ, ਇਹਦੇ ਨਾਲ ਹੀ ਸਾਡੇ ਕੋਲ ਜਿਹੜਾ ਇਸ ਸਾਈਡ ਤੇ ਵਾਸ਼ਰੂਮ ਜਿਹੜਾ ਉਹ ਆਲਰੇਡੀ ਬਣਿਆ ਹੋਇਆ, ਜਿਹੜਾ ਕਿ ਸਾਡੀ ਲੌਬੀ ਨਾਲ ਵੀ ਕਾਮਨ ਸੀਗਾ ਤੇ ਸਾਡੇ ਕੋਲ ਇਸ ਬੈਡਰੂਮ ਨਾਲ ਅਟੈਚ ਵੀ ਹੈ। ਫਸਟ ਤੇ ਫਿਰ ਦੋ ਬੈਡਰੂਮ ਦੇ ਆਪਾਂ ਤੁਹਾਨੂੰ ਦੇਖ ਲਏ, ਉਸ ਤੋਂ ਬਾਅਦ ਤੀਸਰਾ ਬੈਡਰੂਮ ਤੁਹਾਨੂੰ ਦਿਖਾਵਾਂਗੇ। ਇਹ ਤੁਸੀਂ ਦੇਖ ਰਹੇ ਹੋ, ਇਹ ਵੀ ਜਿਹੜਾ ਹੈਗਾ ਆ ਬਹੁਤ ਹੀ ਖੁੱਲ੍ਹਾ ਡੁੱਲ੍ਹਾ ਤੇ ਵਧੀਆ ਬੈਡਰੂਮ ਜਿਹੜਾ ਬਣਿਆ ਹੋਇਆ। ਪ੍ਰੋਪਰਲੀ ਉਹ ਦੇਖੀ ਆ ਫਸਟ ਫਲੋਰ ਦੀ, ਤੇ ਹੁਣ ਅਸੀਂ ਤੁਹਾਨੂੰ ਲੈ ਕੇ ਜਾਂਦੇ ਹਾਂ ਜਿਹੜਾ ਬਾਹਰਲਾ ਓਪਨ ਜਿਹੜਾ ਹੈਗਾ ਆ ਕੋਰਟ ਯਾਰਡ ਹੈਗਾ, ਜਿਹੜਾ ਸਾਡੇ ਕੋਲ ਓਪਨ ਸਪੇਸ ਹੈਗਾ ਆ ਫਸਟ ਫਲੋਰ ਤੇ ਬਾਹਰ ਬੈਠਣ ਲਈ ਖੁੱਲ੍ਹਾ ਡੁੱਲ੍ਹਾ ਜਿਹੜਾ, ਉਹ ਤੁਸੀਂ ਸਾਰਾ ਏਰੀਆ ਦੇਖੋ। ਇਹ ਵੀ ਕਾਫੀ ਖੁੱਲ੍ਹਾ ਏਰੀਆ ਜਿਹੜਾ ਸਾਡੇ ਕੋਲ ਬਣਿਆ ਹੈ। ਸਾਡੇ ਕੋਲ ਥੋੜ੍ਹੀ ਜਿਹੀ ਜਿਹੜੀ ਬਾਲਕੋਨੀ ਟਾਈਪ ਵੀ ਹੈਗੀ ਆ, ਉਸ ਤੋਂ ਬਾਅਦ ਓਪਨ ਸਪੇਸ ਵੀ ਹੈਗਾ ਆ। ਸਾਰੇ ਦਾ ਸਾਰਾ ਅਸੀਂ ਪ੍ਰੋਪਰ ਜਿਹੜਾ ਤੁਹਾਨੂੰ ਇਹ ਦਿਖਾ ਲਿਆ, ਤੁਸੀਂ ਦੇਖਿਆ। ਤੁਹਾਨੂੰ ਲੈ ਕੇ ਚੱਲਾਂਗੇ ਕਿ ਜਿਹੜੀ ਆਪਾਂ ਜਿਹੜੀ ਪਹਿਲੀ ਫਲੋਰ ਸੀਗੀ, ਪਹਿਲਾਂ ਗਰਾਊਂਡ ਫਲੋਰ ਤੁਸੀਂ ਦੇਖੀ, ਉਸ ਤੋਂ ਬਾਅਦ ਫਸਟ ਫਲੋਰ ਦੇਖੀ, ਹੁਣ ਸੈਕੰਡ ਫਲੋਰ ਤੇ ਆਪਾਂ ਲੈ ਕੇ ਚੱਲਦੇ ਹਾਂ। ਅਪਸਟੇਅਰ ਆਪਾਂ ਲੈ ਕੇ ਜਾਵਾਂਗੇ ਤੁਹਾਨੂੰ।
ਇੱਥੇ ਵੀ ਸੇਮ ਹੀ ਜਿਹੜੀ ਸਾਡੇ ਥੱਲੇ ਕਿਦਾਂ ਪੌੜੀ ਬਣੀ ਹੋਈ ਸੀਗੀ, Stair ਦੀ ਰੇਲਿੰਗ ਆ ਪ੍ਰੋਪਰਲੀ ਟਫਨ ਗਲਾਸ ਤੇ ਵੁੱਡਨ ਦੀ ਜਿਹੜੀ ਬਣੀ ਹੋਈ ਆ। ਇਹ ਥੱਲੇ ਵਾਲੀ ਜਿਹੜੀ Stair ਸੀਗੀ ਆਪਾਂ ਦੇਖ ਕੇ ਆਏ ਆ, ਉਸੇ ਦੀ ਛਾਲ ਨੂੰ ਬਰਕਰਾਰ ਰੱਖਦੇ ਹੋਏ ਉੱਪਰ ਵੀ ਤੁਸੀਂ ਦੇਖਿਆ ਕਿ ਸੇਮ ਹੀ ਜਿਹੜੀ Stair ਦੀ ਰੇਲਿੰਗ ਆ ਤੇ Stair ਜਿਹੜੀ ਆ ਚੜੀ ਹੋਈ ਆ। ਇਹ ਸਾਡੇ ਕੋਲ ਜਿਹੜਾ ਨਾ ਇਹ ਮੌਂਕੀ ਦਾ ਏਰੀਆ ਹੈ ਪ੍ਰੋਪਰ ਉੱਪਰ, ਇਹਨੂੰ ਕਿਸੇ ਹੋਰ ਕਿਸੇ ਨੂੰ ਨਹੀਂ ਕੀਤਾ ਜਾ ਸਕਦਾ। ਉਸ ਤੋਂ ਬਾਅਦ ਬਾਹਰ ਨਿਕਲੇ ਆ, ਅਸੀਂ ਮੌਂਕੀ ਤੋਂ ਬਾਹਰ ਨਿਕਲੇ ਆ। ਇਹ ਸਾਰਾ ਸਾਡੇ ਕੋਲ ਓਪਨ ਸਪੇਸ ਹੈਗਾ, ਜਿਵੇਂ ਕਿ ਸਾਡੇ ਕੋਲ ਆਊਟਡੋਰ ਵੀ ਹੈਗੀ ਆ, ਏਸੀ ਦੀਆਂ ਹੋ ਗਈਆਂ, ਉਹ ਸਾਰੀਆਂ ਇਸ ਜਗ੍ਹਾ ਤੇ ਹੋਣਗੀਆਂ। ਸਾਰਾ ਜਿਹੜਾ ਸਿਸਟਮ ਹੈ ਸਾਡੇ ਕੋਲ ਬੈਠਣ ਲਈ ਸਾਰਾ ਇਹਨੂੰ ਓਪਨ ਸਪੇਸ ਦਿੱਤਾ ਗਿਆ। ਸਾਡੇ ਕੋਲ ਬਣੀ ਹੈਗੀ ਆ। ਇਸ ਮੌਂਕੀ ਦਾ ਜਿਹੜਾ ਆਊਟਡੋਰ ਦਿੱਤਾ, ਇਹ ਸਾਡੇ ਕੋਲ ਸਾਡੇ ਕਲਾਇੰਟ ਸਰਦਾਰ ਜਸਵੀਰ ਸਿੰਘ ਦੀ ਚੁਆਇਸ ਮੁਤਾਬਕ ਜਿਹੜਾ ਆਊਟਡੋਰ ਹੈਗਾ ਇਹ ਐਲੂਮੀਨੀਅਮ ਦਾ ਦਿੱਤਾ ਗਿਆ। ਤਾਂ ਇੱਥੋਂ ਅਸੀਂ ਬਾਹਰ ਨਿਕਲ ਕੇ ਸਾਰੇ ਦਾ ਸਾਰਾ ਸਾਡੇ ਕੋਲ ਓਪਨ ਸਪੇਸ ਤੁਸੀਂ ਦੇਖਿਆ ਸਾਰਾ, ਜਿਵੇਂ ਕਿ ਇਹ ਇਹ ਸਾਰਾ ਕੁਝ ਸਾਰਾ ਪਿੰਡ ਇੱਥੋਂ ਦਿਖਦਾ ਪਿਆ। ਤੇ ਸਾਰਾ ਜਦੋਂ ਵੀ ਅਸੀਂ ਕੋਈ ਇੱਕ ਧੁੱਪੇ ਬੈਠਣਾ ਘਰ ਦੇ ਮੈਂਬਰ ਨੇ ਜਾਂ ਈਜ਼ੀਲੀ ਜਿਹੜਾ ਆਰਾਮ ਨਾਲ ਸਾਡੇ ਕੋਲ ਇੱਥੇ ਬੈਠਿਆ ਜਾ ਸਕਦਾ। ਇਹ ਸਾਰੇ ਘਰ ਦੀਆਂ ਜਿਹੜੀਆਂ ਵੀ ਜਿਹੜੀਆਂ ਕਲਾਈਮੇਟ ਕੰਟਰੋਲ ਦੀਆਂ ਆਊਟਡੋਰ ਆਊਟਡੋਰ ਹੈਗੀਆਂ, ਉਹ ਸਾਰੀਆਂ ਏਸੀ ਦੀਆਂ ਉਹ ਸਾਰੀਆਂ ਇੱਥੇ ਦਿੱਤੀਆਂ ਗਈਆਂ। ਤੁਸੀਂ ਉੱਪਰਲੇ ਪਾਸੇ ਦੇਖ ਰਹੇ ਹੋ ਮੌਂਕੀ ਦੇ, ਜਿਵੇਂ ਕਿ ਸੋਲਰ ਸਿਸਟਮ ਜਿਹੜਾ ਆ ਉਹ ਸਾਡੇ ਕੋਲ ਸਾਰਾ ਲੱਗਾ ਹੋਇਆ। ਉਹਦੇ ਮੁਤਾਬਕ ਸਾਰਾ ਜਿਹੜਾ ਘਰ ਦੀ ਲਾਈਟਸ ਹੈਗੀ ਆ ਉਹ ਸੋਲਰ 'ਤੇ ਚੱਲਦੀ ਆ। ਜਦੋਂ ਇਲੈਕਟ੍ਰੀਸਿਟੀ ਨਹੀਂ ਵੀ ਹੁੰਦੀ ਤੇ ਸਾਰਾ ਕੁਝ ਸਿਸਟਮ ਤੁਸੀਂ ਜਾਣਦੇ ਹੋ ਸਾਰੇ ਸਰੋਤੇ ਮੇਰੇ, ਮੈਂ ਇਹਦੇ ਬਾਰੇ ਜ਼ਿਆਦਾ ਵਿਰਵਾ ਦੱਸਣ ਦੀ ਲੋੜ ਨਹੀਂ। ਤੇ ਜਿਵੇਂ ਕਿ ਇਹ ਸਾਰੇ ਘਰ ਨੂੰ ਅਸੀਂ ਤੁਸੀਂ ਦੇਖਦੇ ਹੋ ਕਿ ਇਹ ਪਲੋਟ ਜਿਹੜਾ ਸੀਗਾ ਸਾਰਾ ਇੱਕ ਟੇਢਾ ਮੇਢਾ, ਜਿਵੇਂ ਕਿ ਸਾਡੇ ਪੇਂਡੂ ਏਰੀਏ ਦੇ ਵਿੱਚ ਸਾਰਾ ਕੁਛ ਹੁੰਦਾ ਹੀ ਆ। ਤੁਹਾਡੇ ਸਾਰਿਆਂ ਦੇ ਵੀ, ਬਹੁਤ ਸਾਰਿਆਂ ਦੇ ਮੇਰੇ ਸਰੋਤਿਆਂ ਦੇ ਵੀ ਇੱਦਾਂ ਦੇ ਘਰ ਹੋਣਗੇ ਜਿਹੜੇ ਕਿ ਪਲੋਟ ਟੇਢੇ ਮੇਢੇ ਹੁੰਦੇ ਆ, ਪਰ ਫਿਰ ਵੀ ਅਸੀਂ ਕੋਸ਼ਿਸ਼ ਕੀਤੀ ਆ ਕਿ ਇਹਦੇ ਵਿੱਚ ਇੱਕ ਜਿਹੜਾ ਵਧੀਆ ਕੰਸੈਪਟ ਉਹ ਦਿੱਤਾ ਤੇ ਕੋਸ਼ਿਸ਼ ਕੀਤੀ ਗਈ ਆ ਕਿ ਜਿਹੜੀਆਂ ਸਾਡੇ ਸਤਿਕਾਰਯੋਗ ਵੀਰ ਦੀਆਂ ਬਹੁਤ ਸਾਰੀਆਂ ਚੁਆਇਸ ਸੀਗੀਆਂ ਉਹ ਅਸੀਂ ਪੂਰੀਆਂ ਕੀਤੀਆਂ ਇੱਥੇ। ਸਾਰਿਆਂ ਨੇ ਜਿਹੜਾ ਸੀਗਾ ਤੁਹਾਨੂੰ ਉਹ ਇਕੱਲਾ ਇਕੱਲਾ ਪਾਰਟ ਇਸ ਘਰ ਦਾ ਜਿਹੜਾ ਬਣਾਇਆ ਸੀਗਾ, ਅਸੀਂ ਕੋਸ਼ਿਸ਼ ਕੀਤੀ ਆ ਕਿ ਪੂਰੀ ਰੀਝ ਨਾਲ ਉਹਨੂੰ ਕਰੀਏ। ਹੋ ਸਕਦਾ ਕਿ ਤੁਹਾਨੂੰ ਇਹ ਪਸੰਦ ਆਵੇ, ਜ਼ਰੂਰ ਕਮੈਂਟ ਕਰਕੇ ਦੱਸਿਓ। ਮੈਂ ਇਸ ਤੋਂ ਬਾਅਦ ਜ਼ਰੂਰ ਇਹ ਦੱਸਣਾ ਚਾਹੂੰਗਾ ਕਿ ਅਸੀਂ ਘਰ ਬਣਾਉਣ ਦੇ ਮਾਹਿਰ ਤੇ ਜ਼ਰੂਰ ਆ, ਬਿਲਡਿੰਗ ਬਣਾਉਣ ਦੇ ਮਾਹਿਰ ਤੇ ਜ਼ਰੂਰ ਆ, ਲੇਕਿਨ ਅਸੀਂ ਸ਼ਾਇਦ ਵੀਡੀਓ ਬਣਾਉਣ ਦੇ ਮਾਹਿਰ ਪ੍ਰੋਪਰ ਨਾ ਹੋਈਏ, ਅਤੇ ਤੁਸੀਂ ਇਸ ਚੀਜ਼ ਤੋਂ ਵੀ ਅਸੀਂ ਮਾਫੀ ਦੇ ਹੱਕਦਾਰ ਹੋਵਾਂਗੇ। ਅਤੇ ਮੈਂ ਤੁਹਾਨੂੰ ਹੁਣ ਰੂਬਰੂ ਕਰਾਊਂਗਾ ਇਸ ਘਰ ਦੇ ਜਿਹੜੇ ਮਾਲਕ ਹੈਗੇ ਆ, ਮੇਰੇ ਭਰਾਵਾਂ ਤੋਂ ਵੀ ਵੱਧ ਸਰਦਾਰ ਜਸਵੀਰ ਸਿੰਘ ਜੀ ਸ਼ੇਰਗਿੱਲ ਦੇ ਮਾਤਾ ਜੀ, ਸਾਡੇ ਮਾਤਾ ਜੀ ਸਤਿਕਾਰਯੋਗ ਬੀਬੀ ਅਮਰਜੀਤ ਕੌਰ ਜੀ। ਮੈਂ ਉਹਨਾਂ ਨਾਲ ਤੁਹਾਨੂੰ ਜਿਹੜਾ ਹੈਗਾ ਆ ਉਹ ਰੂਬਰੂ ਕਰਾਊਂਗਾ। ਮਾਤਾ ਜੀ, ਇਹ ਘਰ ਤੁਸੀਂ ਸ਼ੁਰੂ ਕਰਕੇ ਗਏ ਸੀਗੇ ਤੇ ਤੁਹਾਨੂੰ ਕਿੱਦਾਂ ਦਾ ਲੱਗਾ ਤੇ ਕਿੱਦਾਂ ਦਾ ਬਣਿਆ, ਇਹ ਸਾਰਾ ਤੁਸੀਂ ਇੱਕ ਵਾਰੀ ਦਰਸ਼ਕਾਂ ਨੂੰ ਜ਼ਰੂਰ ਦੱਸਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ, ਅਸੀਂ ਮਾਰਚ ਤੋਂ ਘਰ ਸ਼ੁਰੂ ਕਰਕੇ ਗਏ ਸੀਗੇ। ਬਹੁਤ ਵਧੀਆ, ਡੇਢ ਸਾਲ ਬਾਅਦ ਇੰਨੀ ਬਣਾਇਆ ਇਹਨਾਂ ਨੂੰ ਜ਼ਿੰਮੇਵਾਰੀ ਸਾਰੀ, ਇੰਨੀ ਬਹੁਤ ਵਧੀਆ ਘਰ ਬਣਾਇਆ ਸਾਡਾ। ਅਤੇ ਅਸੀਂ ਜੋ ਕਹਿ ਰਹੇ ਸੀ ਉਦੋਂ ਵਧੀਆ ਸਾਰਾ ਕੁਛ ਹੋਇਆ, ਜੋ ਸੋਚਿਆ ਸੀਗਾ ਅਤੇ ਉਦੋਂ ਵਧੀਆ ਬਣਿਆ ਸੀ। ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ। ਬਹੁਤ ਸਾਨੂੰ ਖੁਸ਼ੀ ਹੋਈ ਆ, ਘਰ ਬਹੁਤ ਵਧੀਆ ਬਣਿਆ, ਬਹੁਤ ਦਿਲ ਖੁਸ਼ ਆ ਅਤੇ ਬਹੁਤ ਖੁਸ਼ ਆ ਅਸੀਂ ਘਰ ਬਣਾ ਕੇ।
ਵਾਹਿਗੁਰੂ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਵਾਹਿਗੁਰੂ ਜੀ ਕੀ।